ਤੋ ਘਬਰਾਉਣ ਦੀ ਲੋੜ ਨਹੀਂ ਡਰਨ ਦੀ ਲੋੜ ਨਹੀਂ ਪਹਿਲੀ ਤਰੀਕ ਨੂੰ ਇਹਨਾਂ ਨੂੰ ਜਵਾਬ ਦੇ ਦਿਓ ਤੇ ਦੋ ਨੂੰ ਫਿਰ ਮੇਰੇ ਤੋਂ ਜਵਾਬ ਲੈ ਲਓ ਜਿਹੜੀਆਂ ਚਾਹਤੀਆਂ ਜ਼ਿੰਦਾਬਾਦ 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 ਉਹਨਾਂ ਕੋ ਉੱਥੇ ਡਾਂਗਾ ਖਾਦੀਆਂ ਤੁਸੀਂ ਬਾਜ਼ਾਰ 'ਚ ਲਾ ਲਿਆ ਤੋ ਪਰਸੋਂ ਉੱਥੇ ਫੇਰ ਬਹਿ ਜਾਂਦੇ ਜਾ ਕੇ ਹੋਰ ਖਾਂਦੇ ਡਾਂਗਾ ਹੈ ਏ ਤੇ ਮੇਰੇ ਸਾਹਮਣੇ ਹੋਇਆ ਮੈਂ ਮਨਤਾ ਬੋਦਾ ਰਹਿੰਦਾ ਕਿਸੇ ਨਾਲ ਲੜਿਓ ਨਾ ਫਸਾਵਾਂ ਨਾ ਕਰੋ ਪਿੰਡ ਚ ਰੋਜ਼ ਅਪੀਲ ਕਰਦਾ ਨਹੀਂ ਤੇ ਬਾਬਾ ਜੀਵਨ ਸੌਂ ਦੀਆਂ ਫੌਜਾਂ ਜਾਂ ਗਰੀਬ ਆਦਮੀ ਨੂੰ ਜਦੋਂ ਗੁੱਸਾ ਆ ਜਾ ਅੱਗ ਲਾ ਦਿੰਦਾ ਧਰਤੀ ਨੂੰ ਗਰੀਬ ਦੇ ਗੁੱਸੇ ਤੋਂ ਬਚੋ ਗਰੀਬ ਦੀ ਵੱਧਵਾ ਤੋਂ ਬਚੋ ਮੇਰਾ ਸਨੇਹਾ ਜ਼ਰੂਰ ਦੇ ਦਿਓ ਉਹਨਾਂ ਨੂੰ ਜਿਹੜੇ ਤੁਹਾਨੂੰ ਗਾਲੀ ਗਲੋਚ ਕੱਟ ਕੇ ਗਏ ਸਮਝੋ ਆਪਣੇ ਮਾਂ ਬਾਪ ਨੂੰ ਉਹ ਕੱਢ ਰਿਹਾ ਔਰ ਦੋ ਤਰੀਕ ਤੋਂ ਬਾਅਦ ਮੈਂ ਦੇਖੂਗਾ ਕਿਹੜਾ ਖੱਬੀ ਖਾਨ ਖਾਂਗਦਾ ਇੱਥੇ ਯਾਰ ਕੋਈ ਜ਼ਰਾਫਤ ਦਾ ਜ਼ਮਾਨਾ ਹੀ ਨਹੀਂ ਕਰ ਪੈਰਾ ਚ ਪਿਆ ਨੂੰ ਪੈਰਾ ਚ ਮੱਥਾ ਟੇਕਦਾ ਤੁਸੀਂ ਦੇਖਦੇ ਹੋਣੇ ਮੈਂ ਇੱਕ ਦਿਨ ਇਦਾਂ ਸਿਰ ਕਰ ਦਿੱਤਾ ਮੈਂ ਕਿਹਾ ਤੇ ਸਿਰ ਚਾਹੀਦਾ ਸਿਰ ਲੈ ਲਓ ਤੁਸੀਂ ਸਾਡੇ ਭਾਈ ਆ ਗੁੱਸੇ ਚ ਇਹਨਾਂ ਦੇ ਬੰਦੇ ਬਣਣਾ ਨੇ ਛੇਤਰਾਂ ਤੋਂ ਬਿਨਾ ਔਰ ਤੁਸੀਂ ਕੁਝ ਨਹੀਂ ਬਣਨੇ ਛੇਤਰ ਦੇਖਿਓ ਇਦਾਂ ਕਿਦਾਂ ਦੇ ਹਰਿ ਰਾਜ ਜੀ ਹਰਿ ਰਾਜ ਜੀ ਕੁਝ ਨਹੀਂ ਕਰਨਾ ਤੁਸੀਂ ਕੁਝ ਨਹੀਂ ਕਰਨਾ ਸ਼ਾਂਤੀ ਨਾਲ ਪਹਿਲੀ ਤਰੀਕ ਨੂੰ ਜਿਹੜਾ ਤੁਹਾਨੂੰ ਰੋਕੇ ਇੱਕ ਫੋਨ ਕਰ ਦੇਣਾ ਮੇਰਾ ਨੰਬਰ ਹੈ 98152 ਤੇ 55555 ਜਿਹੜਾ ਮੈਂ ਹੀ ਚੁੱਕਦਾ 98152 ਕਰ ਲੈ ਨੋਟ ਕਰ ਕਰ ਲੋ ਕਰ ਲੋ ਸ਼ਾਂਤੀ ਨਾਲ ਨੋਟ ਕਰ ਲੋ ਥਾਣਾ ਲੈ ਕੇ ਨਹੀਂ ਨਹੀਂ ਕੋਣ ਦੇਦਾ ਸ਼ਹਿਰ ਜਿਲ੍ਹੇ ਲੈ ਕੇ 68 98155 ਹਲੋ ਅੱਗੇ 55 555 ਸਰ ਇੱਕ ਬੇਨਤੀ ਹੈ ਤੁਹਾਨੂੰ ਹੁਣ ਕੋਈ ਗਾਲ ਕੱਢੇ ਨੰਬਰ ਮੇਰਾ ਮੈਨੂੰ ਫੋਨ ਕਰ ਲੈਣਾ ਮੇਰੇ ਕੋਲ ਨੰਬਰ ਫੀਡ ਕਰਦਾ ਮੈਂ ਹਾਂ ਨੰਬਰ ਮੇਰਾ 9152 98155 ਅੱਗੇ 55 ਅੱਗੇ ਕੀ ਹੈ ਅੱਗੇ ਭੇਜਾ ਤੂੰ 54 54 ਠੀਕ ਉਸ ਪੰਜਾਬੀ ਚ ਗੋਲ ਰਿਹਾ ਵੈ 95 151 55 5 55 5 55 5 5 ਕੋਈ ਤੁਹਾਨੂੰ ਤੰਗ ਕਰੇ ਫੋਨ ਕਰੋ ਆਪਣੇ ਭਰਾ ਨੂੰ ਦੇਖੋ ਜਲਵਾ ਫੇ ਮਾਲਕੀ ਦੇ ਆ ਯਾਰ ਮੈਂ ਕਿਹਨਾਂ ਸ਼ਰਾਫਤ ਨਾਲ ਚੱਲੀ ਸ਼ੁਕਰ ਸਾਡੇ ਸਤ ਗੁਰੂ ਨੇ ਕਿਹਾ ਸੀ ਬੇਟਾ ਇਹ ਤੇਰਾ ਇਮਤਿਹਾਨ ਆ ਪੁੱਤਰੇ ਚ ਫੇਲ ਨਹੀਂ ਹੋਣਾ ਜੇ ਐਦਾ ਘਰਾਂ ਚ ਆ ਕੇ ਗਾਲੀ ਗਲੋਚ ਕਰਦੇ ਆ ਧੀਆਂ ਪੈਣਾ ਨੂੰ ਕੀ ਕਿਹਾ ਕਿ ਉਹਨੇ ਤੁਹਾਨੂੰ ਠੀਕੇ ਮੋੜ ਤਾਲੀ ਸਾਨੂੰ ਮੋੜ ਨਹੀਂ ਸੰਤਾਂ ਮੋੜ ਤਾਲੀ ਆਉਂਦੇ ਕਰ ਤਾਲ ਦੇਾਂਗੇ ਤੁਹਾਡਾ ਤੁਹਾਨੂੰ ਸੀ ਘਰਾਂ ਚ ਨਹੀਂ ਵੜਨ ਦੇਣਾ ਕੁੱਤੇ ਕਮੀਨੇ ਭਾਜਪਾ ਦੇ ਗੁੰਡੇ ਭਾਜਪਾ ਨਾਲ ਰਲੇ ਜੋ ਸ਼ਬਦ ਉਹਨਾਂ ਨੇ ਤੁਹਾਡੇ ਬੋਲੇ ਸੀ ਧੀਆਂ ਪੈਣਾ ਨੂੰ ਮੈਨੂੰ ਕਹ ਤੁਸੀਂ ਹੁਣ ਪਤਾਲਪੁਰੀ ਚ ਜਾਣ ਆਲੇ ਆ ਪਤਾਲਪੁਰੀ ਦੇਖੀ ਕਦੀ ਕਿਸੇ ਨੇ ਦੇਖੀ ਨਹੀਂ ਅਜੇ ਤੱਕ ਨਹੀਂ ਦੇਖੀ ਜੀ ਤੁਸੀਂ ਕਹਿੰਦੇ ਜਾਣ ਆਲੇ ਯੁੱਗ ਪਲਟਣ ਵਾਲਾ ਆ ਉਹ ਨੀਲੀ ਛਾਤਾਂ ਵਾਲਾ ਕਿਉਂ ਕਹੇ ਜਾ ਲਾ ਬਾਬੇ ਸਾਡਾ ਰਾਕਾ ਤੇ ਬਾਬਾ ਜੀਵਨ ਸਿੰਘ ਧੀਰ ਸਿੰਘ ਵੀਰ ਸਿੰਘ ਤੇ ਜਦੋਂ 나ਗਣੀ ਤੇ ਬਾਗਣੀ ਵੱਜੀ ਨਾ ਇਹਨਾਂ ਦੇ ਠੀਕ ਹੋ ਜਾਣਗੇ ਉੱਪਰ ਕੇ ਰਿਪੋਰਟ ਬੋਲੋ ਤੋਂ ਲੈ